ਤਾਂ ਹੈਲੋ ਦੋਸਤੋ, ਕੀ ਹਾਲ ਨੇ? I hope ਸਭ ਵਧੀਆ ਹੋਣਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡਾ ਪੰਜਾਬ ਪਿਛਲੇ ਕੁਝ ਸਮੇਂ ਤੋਂ ਪਾਣੀਆਂ ਦੀ ਮਾਰ ਝੱਲਦਾ ਆ ਰਿਹਾ ਹੈ, ਜਿੱਥੇ ਬਹੁਤ ਸਾਰੇ ਲੋਕਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਨੁਕਸਾਨ ਹੋਏ ਹਨ। ਕਿਸੇ ਦੀ ਜਾਨ ਦਾ ਤੇ ਕਿਸੇ ਦੇ ਮਾਲ ਦਾ ਤੇ ਕਿਸੇ ਦੇ ਪਸ਼ੂ ਦਾ ਤੇ ਕਿਸੇ ਦੇ ਖੇਤਾਂ ਦਾ ਜਾਂ ਬਹੁਤ ਸਾਰੀ ਚੀਜ਼ਾਂ ਦੇ ਨੁਕਸਾਨ ਹੋਏ ਹਨ। ਤੇ ਅੱਜ ਇਹਨਾਂ ਨੁਕਸਾਨਾਂ ਦੇ ਵਿੱਚ ਜਿਹੜੇ ਬੰਦੇ ਮਦਦ ਕਰਦੇ ਹਨ ਜਾਂ ਜਿਹੜੀਆਂ ਸੰਸਥਾਵਾਂ ਮਦਦ ਕਰਦੀਆਂ ਹਨ, ਉਹਨਾਂ ਦੇ ਕੁਝ ਇੰਟਰਵਿਊ ਮੈਂ ਦੇਖੇ ਤੇ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਚਾਹ ਰਿਹਾ ਸੀ ਤੇ ਮੈਂ ਉਹ ਗੱਲਬਾਤ ਕਰਨ ਜਾ ਰਿਹਾ ਹਾਂ। ਜਿਵੇਂ ਕਿ ਇੱਕ ਵੀਰੇ ਨੇ ਕਿਹਾ ਕਿ ਅਸੀਂ ਅਲੱਗ-ਅਲੱਗ ਏਰੀਆ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਜਾਂਦੇ ਰਹੇ ਹਾਂ ਤੇ ਕਿਸੇ ਪਿੰਡ ਦੇ ਵਿੱਚ ਗਏ ਹਾਂ ਤੇ ਉੱਥੇ ਉਹਨਾਂ ਨੇ ਕੀ ਦੇਖਿਆ ਕਿ ਜਿੱਦਾਂ ਕਿ ਇੱਕ ਦੂਏ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਕੁਝ ਲੋਕ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਹਨ, ਉਹੀ ਕਹਿ ਸਕਦਾ ਹਾਂ, ਜਾਂ ਜਿਹੜੇ ਮੌਕੇ ਦਾ ਫਾਇਦਾ ਚੱਕਣ ਵਾਲੇ ਲੋਕ ਹੁੰਦੇ ਹਨ, ਉਹ ਲੋਕਾਂ ਦੀ ਤੁਹਾਨੂੰ ਮੈਂ ਗੱਲਬਾਤ ਦੱਸਣ ਜਾ ਰਿਹਾ ਹਾਂ। ਉਹਨਾਂ ਦੇ ਮੁਤਾਬਿਕ ਕੁਝ ਲੋਕ ਐਸੀਆਂ ਜਗ੍ਹਾ ਦੇ ਉੱਤੇ ਤੰਬੂ ਪਾਈ ਬੈਠੇ ਹਨ ਜਿੱਥੇ ਪਾਣੀ ਬਹੁਤ ਜ਼ਿਆਦਾ ਮਾਰ ਕਰਦਾ ਹੈ ਤੇ ਲੋਕਾਂ ਨੂੰ ਐਵੇਂ ਲੱਗੇ ਕਿ ਇਹ ਲੋਕੀ ਅਸਲੀਅਤ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਹਨ ਤੇ ਸੜਕਾਂ ਦੇ ਉੱਤੇ ਤੰਬੂ ਲਾ ਕੇ ਬੈਠੇ ਹਨ। ਤੇ ਉਹਨਾਂ ਨੇ ਮਦਦ ਦੇ ਨਾਂ ਤੇ ਪਤਾ ਨਹੀਂ ਕਿੰਨੇ ਜ਼ਿਆਦਾ ਲੋਕਾਂ ਦੇ ਕੋਲੋਂ ਰਾਸ਼ਨ ਇਕੱਠਾ ਕਰ ਲਿਆ ਹੈ। ਤੇ ਹਰ ਇੱਕ, ਕਿਉਂ ਕਰਕੇ ਜਦੋਂ ਵੀ ਇਹ ਜਾਂਦੇ ਹਨ ਕਿ ਇੱਕ ਦੂਜੇ ਨਾਲ ਸੰਪਰਕ ਵਿੱਚ ਆਉਂਦੇ ਹਨ ਤੇ ਪਤਾ ਲੱਗ ਜਾਂਦਾ ਹੈ ਕਿ ਉਹਨੇ ਸਾਤੋਂ ਇੰਨਾ ਸਮਾਨ ਲਿਆ ਜਾਂ ਇੰਨਾ ਸਮਾਨ ਲਿਆ, ਇਹ ਸਾਰਾ ਕੁਝ ਜਿਹੜਾ ਹੈ ਸ਼ੇਅਰ ਹੁੰਦਾ ਰਹਿੰਦਾ ਹੈ। ਪਹਿਲੀ ਗੱਲ ਤਾਂ ਇਹ ਹੋ ਗਈ। ਦੂਸਰੀ ਗੱਲ ਇਹ ਹੋ ਗਈ ਕਿ ਉਹ ਜਿੱਦਾਂ ਕਿਸੇ ਏਰੀਆ ਦੇ ਵਿੱਚ ਗਏ, ਉਹਨਾਂ ਦੇ ਨਾਲ ਦੇ ਸਾਥੀ ਕਿਸੇ ਦੂਸਰੇ ਏਰੀਆ ਦੇ ਵਿੱਚ ਚਲੇ ਗਏ। ਉੱਥੇ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਕੋਲ ਰਾਹਤ ਸਮੱਗਰੀ ਪੁੱਜਣੀ ਹੈ, ਟਰੈਕਟਰ ਜਾਂ ਟਰਾਲੀ ਜਾਂ ਕਿਸੇ ਵੀ ਤਰੀਕੇ ਦੇ ਨਾਲ ਸਮੱਗਰੀ ਪਹੁੰਚ ਰਹੀ ਹੈ, ਲੋਕੀ ਆ ਰਹੇ ਹਨ ਕਿ ਸਮਾਨ ਤੁਹਾਨੂੰ ਮਿਲੇਗਾ ਹੀ, ਤੇ ਉੱਥੇ ਕੀ ਹੁੰਦਾ ਹੈ ਕਿ ਲੋਕੀ ਉਹਨਾਂ ਦੇ ਨਾਲ ਕਹਿੰਦੇ ਕਿ ਖਿੱਚਾ ਧੂਹੀ ਕਰਨ ਲੱਗ ਗਏ, ਉਹਨਾਂ ਦੇ ਬਾਹਾਂ ਤੱਕ ਛਿੱਲਤੀਆਂ ਭਰਚੁੰਡੇ ਮਾਰ ਕੇ ਜਾਂ ਖਿੱਚ ਕੇ, ਕਿਉਂ ਕਰਕੇ ਜਦੋਂ ਤੁਹਾਨੂੰ ਪਤਾ ਕੋਈ ਝਪੱਟਾ ਮਾਰਦਾ ਹੈ ਤਾਂ ਸੱਟ ਚੋਟ ਲੱਗਦੀ ਹੈ। ਉਹਨਾਂ ਵੀਰਿਆਂ ਨੇ ਉੱਥੇ ਐਲਾਨ ਵੀ ਕੀਤਾ ਕਿ ਅਸੀਂ ਜਿਹੜੇ ਵੀ ਗੁਰੂਆਂ ਨੂੰ ਮੰਨਦੇ ਹਨ ਜਾਂ ਕਿਸੇ ਵੀ ਤਰ੍ਹਾਂ ਦੀ, ਉਹਨਾਂ ਨੇ ਸਹੁੰ ਖਾ ਕੇ ਕਿਹਾ ਕਿ ਅਸੀਂ ਅੱਜ ਤੋਂ ਬਾਅਦ ਇਹਨਾਂ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਨਹੀਂ ਆਵਾਂਗੇ। ਇਹਦੇ ਨਾਲੋਂ ਚੰਗਾ ਹੈ ਜਿਹੜੇ ਸਾਡੇ ਕੋਲ ਦਾਨੀ ਵੀਰਾਂ ਤੋਂ ਪੈਸੇ ਇਕੱਠੇ ਹੋਏ ਹਨ, ਉਹਨਾਂ ਪੈਸਿਆਂ ਦੀ ਅਸੀਂ ਕਿਸੇ ਗਰੀਬ ਕੁੜੀ ਦਾ ਵਿਆਹ ਕਰਾ ਦਾਂਗੇ ਜਾਂ ਕਿਸੇ ਦੇ ਇਲਾਜ ਲਈ ਦੇ ਦਾਂਗੇ ਜਾਂ ਕਿਸੇ ਵੀ ਤਰੀਕੇ ਨਾਲ ਅਸੀਂ ਕਰ ਦਾਂਗੇ। ਤੁਸੀਂ ਇਹ ਦੇਖੋ ਕਿ ਲੋਕਾਂ ਦਾ ਕਿੰਨਾ ਬੁਰਾ ਹਾਲ ਹੋ ਗਿਆ ਹੈ। ਮੰਨਦੇ ਹਾਂ ਕਿ ਹੜ੍ਹ ਪੀੜਿਤ ਹਨ, ਮਜਬੂਰ ਹਨ, ਜ਼ਰੂਰਤਮੰਦ ਹਨ, ਲੇਕਿਨ ਇਹ ਕੰਮ ਗਲਤ ਹੈ। ਕਿਤੇ ਨਾ ਕਿਤੇ ਸਾਡੇ ਪੰਜਾਬ ਦਾ ਬਾਹਰਲੇ ਦੇਸ਼ਾਂ ਜਾਂ ਹੋਰ ਸਟੇਟਾਂ ਦੇ ਵਿੱਚ ਗਲਤ ਮੈਸੇਜ ਪੁੱਜਦਾ ਹੈ। ਤੁਹਾਡੀ ਇੱਕ ਛੋਟੀ ਜਿਹੀ ਗਲਤੀ ਕਰਕੇ ਦੇਖੋ, ਵੀਡੀਓ ਚੱਲ ਰਹੀ ਹੈ ਤੇ ਕਿੰਨੇ ਲੋਕਾਂ ਕੋਲੇ ਉਹ ਵੀਡੀਓ ਪਹੁੰਚ ਕਰੇਗੀ ਤੇ ਲੋਕੀ ਕੀ ਸੋਚਣਗੇ। ਤੇ ਜਿਵੇਂ ਉਹ ਵੀਰੇ ਨੇ ਕਿਹਾ ਹੈ ਕਿ ਮੈਂ ਜਾਂ ਸਾਡੀ ਟੀਮ ਇੱਥੇ ਨਹੀਂ ਜਾਏਗੀ ਜਾਂ ਇਹਨਾਂ ਦੀ ਮਦਦ ਨਹੀਂ ਕਰੇਗੀ ਹੁਣ, ਠੀਕ ਹੈ, ਤੇ ਉਸੇ ਤਰ੍ਹਾਂ ਹਰ ਇੱਕ ਬੰਦਾ ਸੋਚੇਗਾ ਕਿ ਯਾਰ ਕਿ ਇਹ ਲੋਕੀ ਕੀ ਫਾਇਦਾ ਚੱਕਦੇ ਨੇ, ਕਿ ਇਹਨਾਂ ਦੀ ਮਦਦ ਨਹੀਂ ਕੀਤੀ ਜਾਵੇ ਤੇ ਇਹਦੇ ਨਾਲ ਤੇ ਚੰਗਾ ਹੈ ਕਿ ਪੈਸੇ ਕਿਸੇ ਹੋਰ ਪਾਸੇ ਲਗਾਏ ਜਾਣ।
ਇਹੋ ਜਿਹੇ ਬੰਦਿਆਂ ਕਰਕੇ ਜਿਹੜੇ ਅਸਲੀ ਜ਼ਰੂਰਤਮੰਦ ਹੁੰਦੇ ਹਨ, ਉਹ ਵੀ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਹਨ। ਤੇ ਕੁਝ ਗੱਲਾਂ ਹੋਰ ਆਈਆਂ ਹਨ ਕਿ ਜਿਵੇਂ ਕਿ ਹੜ੍ਹ ਦੇ ਜਿਹੜੇ ਏਰੀਏ ਹਨ, ਉਹਨਾਂ ਦੇ ਵਿੱਚ ਲੋਕੀ ਕੀ ਕਰ ਰਹੇ ਹਨ ਕਿ ਚੀਜ਼ਾਂ ਨੂੰ ਡਬਲ ਰੇਟ ਦੇ ਉੱਤੇ ਜਾਂ ਮਹਿੰਗੇ ਰੇਟਾਂ ਦੇ ਉੱਤੇ ਵੇਚ ਰਹੇ ਹਨ, ਜਿਵੇਂ ਤਰਪਾਲਾਂ ਜਾਂ ਬੋਰੀਆਂ ਜਾਂ ਹੋਰ ਸਮੱਗਰੀ ਹੈ। ਇਹ ਸਭ ਚੀਜ਼ਾਂ ਵੀ ਤੁਸੀਂ ਬੰਦ ਕਰੋ। ਅਗਰ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਪੰਜਾਬ ਦੀ ਜਾਂ ਸਾਡੇ ਲੋਕਾਂ ਦੀ ਬਾਂਹ ਨਹੀਂ ਫੜਨੀ ਤੇ ਸਾਨੂੰ ਬਹੁਤ ਜ਼ਿਆਦਾ ਔਖਾ ਹੋ ਜਾਣਾ ਹੈ। ਹਲੇ ਵੀ ਸੁਧਰ ਜਾਓ ਤੇ ਸਮੱਗਰੀ ਪਹੁੰਚਾਉਣ ਵਾਲਾ ਬੰਦਾ ਤੇ ਸਮੱਗਰੀ ਲੈਣ ਵਾਲਾ ਬੰਦਾ ਦੋਨੇ ਸੁਚੇਤ ਰਹਿਣ। ਮੈਂ ਤਾਂ ਇਹ ਕਹਾਂਗਾ ਕਿ ਜਿਵੇਂ ਅਸੀਂ ਕਿਸੇ ਦੀ ਮਦਦ ਕਰਨੀ ਹੈ ਤਾਂ ਪਹਿਲਾਂ ਪਿੰਡ ਦੇ ਮੋਹਤਬਰ ਬੰਦੇ ਨੂੰ ਮਿਲੋ ਤੇ ਜਾਂ ਪੰਜ ਸੱਤ ਬੰਦਿਆਂ ਨਾਲ ਮਿਲੋ, ਉਹਨਾਂ ਨਾਲ ਮੀਟਿੰਗ ਕਰੋ, ਗੱਲਬਾਤ ਕਰੋ ਅਸਲੀਅਤ 'ਚ। ਕਿਉਂ ਕਰਕੇ ਜਿਹੜਾ ਪਿੰਡ ਦੇ ਵਿੱਚ ਵਸਨੀਕ ਹੁੰਦਾ ਹੈ, ਪਿੰਡ ਦਾ ਵਾਸੀ ਹੁੰਦਾ ਹੈ ਜਾਂ ਪਿੰਡ ਦਾ ਮੋਹਤਬਰ ਹੁੰਦਾ ਹੈ, ਉਹਨੂੰ ਸਾਰੇ ਇਲਾਕੇ ਦਾ ਪਤਾ ਹੁੰਦਾ ਹੈ ਕਿ ਕਿਹੜਾ ਬੰਦਾ ਬਾਹਰ ਦਾ ਹੈ ਜਾਂ ਕਿਹੜਾ ਸਾਡੇ ਪਿੰਡ ਦਾ ਹੈ, ਕਿਸ ਨੂੰ ਅਸਲੀਅਤ 'ਚ ਜ਼ਰੂਰਤ ਹੈ, ਕਿਸ ਦੇ ਘਰ ਦਾ ਨੁਕਸਾਨ ਹੋਇਆ ਹੈ, ਕਿਸ ਦੇ ਘਰ ਦਾ ਨਹੀਂ ਹੋਇਆ ਹੈ। ਅਗਰ ਤੁਹਾਨੂੰ ਇੱਕ ਬੰਦੇ ਦੀ ਗੱਲ ਤੇ ਯਕੀਨ ਨਹੀਂ ਹੁੰਦਾ ਤਾਂ ਪੰਜ ਸੱਤ ਬੰਦਿਆਂ ਤੋਂ ਅਲੱਗ-ਅਲੱਗ ਤੋਂ ਪੁੱਛੋ। ਇਸ ਤਰ੍ਹਾਂ ਨਾ ਕਰੋ ਕਿ ਕਿਸੇ ਦੀ ਗਲਤੀ ਹਰ ਇੱਕ ਨੂੰ ਭੁਗਤਣੀ ਪਵੇ। ਮਦਦ ਕਰਨ ਵਾਲੇ ਵੀਰਾਂ ਨੂੰ ਮੈਂ ਇਹ ਗੱਲ ਆਖ ਰਿਹਾ ਹਾਂ ਕਿ ਤੁਸੀਂ ਮਦਦ ਕਰੋ, ਪਰ ਤੁਸੀਂ ਥੋੜ੍ਹਾ ਸੁਚੇਤ ਹੋ ਕੇ ਸੁਚਾਰੂ ਢੰਗ ਦੇ ਨਾਲ, ਚੰਗੇ ਤਰੀਕੇ ਨਾਲ ਜਾਣ ਪਛਾਣ ਕੱਢੋ ਤੇ ਉਹਨਾਂ ਨਾਲ ਗੱਲਬਾਤ ਕਰੋ, ਮੀਟਿੰਗ ਕਰੋ ਤੇ ਸਾਰਾ ਕੁਝ ਪਤਾ ਕਰਕੇ ਮਦਦ ਕਰੋ। ਤੇ ਦੂਸਰੇ ਨੰਬਰ ਤੇ ਬਾਈ, ਲੁੱਟਣ ਵਾਲਿਆਂ ਅੱਗੇ ਬੇਨਤੀ ਹੈ ਕਿ ਤੁਹਾਡੇ ਕਰਕੇ ਹੋਰਾਂ ਦਾ ਵੀ ਨੁਕਸਾਨ ਹੋ ਰਿਹਾ ਹੈ। ਉਹ ਕਈਆਂ ਦੇ ਬੱਚੇ ਵਿਚਾਰੇ ਪਤਾ ਨਹੀਂ ਕਿੰਨੇ ਕਿੰਨੇ ਦਿਨ ਦੇ ਭੁੱਖੇ ਜਾਂ ਕਈਆਂ ਦੇ ਪਸ਼ੂ ਕਿੰਨੇ ਦਿਨਾਂ ਦੇ ਭੁੱਖੇ ਜਾਂ ਕਿਸੇ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਅਗਰ ਤੁਹਾਡੇ ਕਰਕੇ ਮਦਦ ਹੋਣੋਂ ਹਟ ਗਈ ਤਾਂ ਦੇਖੋ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋ ਜਾਏਗਾ ਤੇ ਕਿੰਨੇ ਲੋਕੀ ਮਦਦ ਤੋਂ ਵਾਂਝੇ ਰਹਿ ਜਾਣਗੇ ਤੇ ਸਾਡਾ ਪੰਜਾਬ ਕਿੰਨਾ ਸਮਾਂ ਪਿੱਛੇ ਚੱਲ ਜਾਏਗਾ। ਤੇ ਮੇਰੀ ਇਹੀ ਵੀਡੀਓ ਸੀਗੀ ਤੇ ਇਹ ਮੇਰਾ ਮੈਸੇਜ ਸੀਗਾ ਕਿ ਲੋਕਾਂ ਨੂੰ ਕਿ ਥੋੜ੍ਹਾ ਜਿਹਾ ਧਿਆਨ ਰੱਖੋ ਬਾਈ, ਦਾਨ ਦੇਣ ਵਾਲਿਆਂ ਨੂੰ ਵੀ ਤੇ ਦਾਨ ਲੈਣ ਵਾਲਿਆਂ ਨੂੰ ਵੀ। ਪਿੰਡ ਦੇ ਮੋਹਤਬਰਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਵੀ ਥੋੜ੍ਹਾ ਜਿਹਾ ਧਿਆਨ ਰੱਖੋ ਕਿ ਕਿਸੇ ਕਰਕੇ ਕਿਸੇ ਹੋਰ ਨੂੰ ਮਦਦ ਮਿਲਣ ਤੋਂ ਕੋਈ ਪਿੱਛੇ ਨਾ ਰਹਿ ਜਾਵੇ ਤੇ ਇਹ ਚੀਜ਼ਾਂ ਧਿਆਨ ਰੱਖੋ। ਤੇ ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ ਤਾਂ ਕਿ ਹਰ ਇੱਕ ਬੰਦਾ ਜਾਗਰੂਕ ਹੋ ਸਕੇ ਤੇ ਮੇਰੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।